नमस्ते एवरीवन 21 जून को जब मैं शीर्षासन कर रही थी अमृतसर गोल्डन टेंपल में वहां पे हजारों सिख लोग खड़े थे ओके okay? सब ने दे देखा मैंने किया जिसने फोटो खींचा वो भी एक सरदार जी थे वो तो मेरे से पहले भी बहुत सारे फोटो खींच रहे थे और जो सेवादार वहां पे खड़े थे उन्होंने उसको भी नहीं रोका था तो वो सेवा था, भी बायस डी है वो कभी किसी को रोकते हैं कभी किसी को नहीं रोकते हैं इसलिए मैंने सोचा मैं भी फोटो खींच लेती हूँ मुझे तो कुछ गलत नहीं लग रहा तो जब मैं कर रही थी तब लाइव जितने लोगों थे जहां पे खड़े थे उनके सेंटिमेंट्स का तो हर्ट नहीं हुआ तो मैं मेरे को नहीं लगा मैंने कुछ गलत किया है पर सात समुद्र पार किसी को लगा कि भाई इन्होंने गलत किया उसने मेरा फोटो वायरल कर दिया नेगेटिव वे से और लोगों को फिर वो पूरा वाइल्ड किया उस पर उन्होंने एसडीपी से ऑफिशियली मेरे अगेंस्ट एफ आई आर कर दी बेजलेस तो ये और बुरा हो गया अरे मेरा इंटर्न खराब नहीं था ओके आप सीसीटीवी कैमरा का पूरा का पूरा फुटेज पब्लिक कर दीजिए आपको सब कुछ क्लियर दिख जाएगा मुझे बताइए कि वहां पे कोई कहीं पे लिखा नहीं है रूल्स एंड रेगुलेशन अगर आपके लोकल सिख कम्युनिटी को रूल्स एंड रेगुलेशन नहीं पता जो रोज गुरुद्वारा आते हैं तो मैं एक हिंदू लड़की जो गुजरात से पहली बार पंजाब आई है उसको कैसे पता चलेगा वहां पे किसी ने मुझे रोका नहीं कुछ नहीं बोला बोलते तो मैं डिलीट कर देती फोटो मुझे क्या प्रॉब्लम थी मेरे ऑर्गेनाइजेशन से फालतू के एफआईआर करने की जरूरत क्या थी इतना सारा मेंटल टॉर्चर हरैसमेंट मेरे को हुआ उसका क्या अभी भी टाइम है आप एफआईआर वापस ले लीजिए वरना मैं और मेरी लीगल टीम फाइट करने के लिए रेडी है अर्चना ओ उसने एक नया विवाद पैदा किया जिदे बारे ये गल क्लियर हो चुकी है मैं विस्तार देने दे की लोड नहीं कि वो इत्ते सिर्फ दे सिर्फ अपनी फोटो शूट करने वास्ते आई सी ਉਹ ਨਤਮਸਤਕ ਹੋਣ ਵਾਸਤੇ ਨਹੀਂ ਆਈ ਇਹਨਾਂ ਦੀ ਜਿੰਨੀ ਵੀ ਕਾਰਵਾਈ ਸੀ ਉਹ ਸਾਰੀ ਜਾਣੇ ਦੇ ਵਿੱਚ ਸੀ ਕਿਉਂਕਿ ਇਹ ਪੜ੍ਹੇ ਲਿਖੇ ਨੇ ਇੱਕ ਵਕੀਲ ਨੇ ਉਮਰ 42 ਸਾਲ ਦੇ ਕਰੀਬ ਇਹਨਾਂ ਦੀ ਉਮਰ ਆ ਸੋ ਬੜੇ ਲੰਬੇ ਸਮੇਂ ਤੋਂ ਇਹ ਆਪਣੇ ਸੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਸਰਗਰਮ ਰੱਖਦੇ ਆ ਪਰ ਐਤ ਕੀ ਦਾ ਜਿਹੜਾ ਸੋਸ਼ਲ ਮੀਡੀਆ ਇਹਨਾਂ ਨੇ ਧਰਮ ਦੀ ਵਗਿਆ ਕਰਕੇ ਆਪਣੇ ਆਪ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਜਿਹੜੀ ਮੈਂ ਸਮਝਦਾ ਕੋਈ ਵੀ ਧਰਮ ਨਾਲ ਸੰਬੰਧਿਤ ਵਿਅਕਤੀ ਜਿਹੜਾ ਇਸ ਗੱਲ ਦਾ ਸਹਿਯੋਗ ਨਹੀਂ ਕਰਦਾ ਅੱਜ ਜਿਹੜੀ ਨਵੀਂ ਉਹਨਾਂ ਨੇ ਪਾਈ ਆ ਪੋਸਟ ਉਹਦੇ ਵਿੱਚ ਉਹਨਾਂ ਨੇ ਧਮਕੀ ਦਿੱਤੀ ਆ ਕਿ ਜੇ ਤੁਸੀਂ ਐਫ ਆਈ ਆਰ ਨਾ ਵਾਪਸ ਲਈ ਤਾਂ ਮੈਰੀ ਟੀਮ ਜਿਹੜੀ ਆ ਆ ਕੁਛ ਤੇ ਆ ਕੁਛ ਕਰ ਦੇਗੀ ਅਰਚਨਾ ਜੀ ਸਾਡਾ ਕਲੀਅਰ ਕਰਦੀ ਹੈ ਕਿ ਸ਼ਰੋਮੀ ਗੁਰਦੁਆਰਾ ਆਪਣਾ ਕਮੇਟੀ ਦਾ ਅਰਚਨਾ ਦੇ ਨਾਲ ਕੋਈ ਮਾਮਲਾ ਨਹੀਂ ਸਾਡਾ ਕੋਈ ਤੁਹਾਡੇ ਨਾਲ ਨਿੱਜੀ ਵਿਰੋਧ ਨਹੀਂ ਤੁਸੀਂ ਜਿਹੜਾ ਕੁਝ ਕੀਤਾ ਉਸ ਗੱਲ ਲਈ ਅਸੀਂ ਪ੍ਰਸ਼ਾਸਨ ਨੂੰ ਅਰਜੀ ਦਿੱਤੀ ਪ੍ਰਸ਼ਾਸਨ ਨੇ ਉਸ ਦੇ ਖਿਲਾਫ ਧਾਰਾ ਲਾਈ ਪ੍ਰਸ਼ਾਸਨ ਉਹ ਤੁਹਾਨੂੰ ਸੱਦਰਿਆ ਤੁਸੀਂ ਕਾਨੂੰਨ ਦੇ ਜਾਣਕਾਰ ਹੋ ਬੇਲੋੜਾ ਵਿਵਾਦ ਪੈਦਾ ਕਰਕੇ ਤੁਸੀਂ ਆਪਣੀ ਫੇਮ ਲੈਣਾ ਚਾਹੁੰਦੇ ਹੋ ਅਸਲ ਗੱਲ ਇਹੋ ਹੀ ਆ ਜਿਹੜੀ ਦਿਖਾਈ ਦੇ ਰਹੀ ਆ ਸੋ ਪਰ ਮੈਂ ਇੱਕ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਫੇਮ ਬਹੁਤ ਖਟਿਆ ਹੋਏਗਾ ਬਹੁਤ ਕੁਛ ਕੀਤਾ ਹੋਏਗਾ ਪਰ ਤੁਹਾਡੇ ਮਾਤਾ ਪਿਤਾ ਨੂੰ ਮੈਂ ਇਹ ਅਪੀਲ ਕਰਦਾ ਕਿ ਉਹ ਤੁਹਾਨੂੰ ਸੰਸਕਾਰ ਦੇਣ ਕਿਉਂਕਿ ਇਹ ਦੇਸ਼ ਜਿਹੜਾ ਵਾ ਇਹ ਧਾਰਮਿਕ ਸੰਸਕਾਰੀ ਦੇਸ਼ ਆ ਰੱਬ ਦੇ ਘਰ ਨਾਲ ਜਾਂ ਰੱਬ ਨਾਲ ਮੱਥਾ ਲਾਉਣ ਵਾਲੇ ਦੀ ਹਸ਼ਰ ਕੀ ਹੁੰਦਾ ਇਹ ਚੰਗਾ ਨਹੀਂ ਹੁੰਦਾ ਮੇਰੇ ਮਨ ਦੇ ਵਿੱਚ ਇੱਕ ਡਰ ਤੇ ਇੱਕ ਭੈ ਪੈਦਾ ਹੋਇਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਦਰਬਾਰ ਸਾਹਿਬ ਆਸਥਾ ਦਾ ਕੇਂਦਰ ਵੱਖ-ਵੱਖ ਧਰਮਾਂ ਦੇ ਲੋਕ ਇੱਥੇ ਆਉਂਦੇ ਨੇ ਐਵਰੇਜ ਜੇ ਲਾਈ ਜਾਵੇ ਤਾਂ 30 ਲੱਖ ਦੇ ਕਰੀਬ ਇੱਕ ਮਹੀਨੇ ਦੇ ਵਿੱਚ ਜਿਹੜੇ ਯਾਤਰੀ ਇੱਥੇ ਦਰਸ਼ਨ ਕਰਨ ਆਉਂਦੇ ਨੇ ਤੇ ਇਹ ਵੀ ਵਿਲੱਖਣ ਗੱਲ ਹੈ ਕਿ ਦੁਨੀਆਂ ਦੇ ਕੋਨੇ-ਕੋਨੇ ਵਿੱਚੋਂ ਵੱਖ-ਵੱਖ ਧਰਮਾਂ ਦੇ ਲੋਕ ਵੱਖ-ਵੱਖ ਮਜਬਦਾਂ ਦੇ ਲੋਕ ਵੱਖ-ਵੱਖ ਜਾਤਾਂ ਦੇ ਲੋਕ ਇੱਥੇ ਆਉਂਦੇ ਨੇ ਤੇ ਇਹ ਜਿਹੜਾ ਜਿਹੜਾ ਪ੍ਰਬੰਧ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹਨਾਂ ਨੂੰ ਪੂਰਾ ਸਨਮਾਨ ਤੇ ਸਤਿਕਾਰ ਦਿੰਦਾ ਇਹ ਇਸ ਘਰ ਦੀ ਮਰਯਾਦਾ ਜਾਂ ਇਸ ਘਰ ਦੀ ਰਵਾਇਤ ਹੈ ਸੋ ਉਹਦੇ ਵਿੱਚ ਵੱਡੀ ਗਿਣਤੀ ਵਿੱਚ ਹਿੰਦੂ ਭਰਾ ਵੀ ਆਉਂਦੇ ਨੇ ਤੇ ਹੋਰ ਵੀ ਬਹੁਤ ਸਾਰੇ ਆਉਂਦੇ ਨੇ ਉਹ ਸਾਰੇ ਇਸ ਗੱਲ ਨੂੰ ਸਮਝ ਕੇ ਆਉਂਦੇ ਆ ਕਿ ਇਹ ਜਿਹੜੀ ਯਾਤਰਾ ਵਾ ਇਹ ਯਾਤਰਾ ਇੱਕ ਧਾਰਮਿਕ ਸਥਾਨ ਦੀ ਯਾਤਰਾ ਤੇ ਉਹ ਬੜਾ ਬਖੂਬੀ ਸਮਝਦੇ ਆ ਕਿਉਂਕਿ ਇਸ ਗੱਲ ਦਾ ਮੈਨੂੰ ਬਹੁਤ ਜ਼ਿਆਦਾ ਮੈਂ ਮੈਂ ਸਮਝਦਾ ਕਿ ਐਕਸਪੀਰੀਅੰਸ ਆ ਕਿ ਮੈਂ ਉਹਨਾਂ ਨੂੰ ਮਿਲਦਾ ਰਹਿਣਾ ਕਿ ਉਹਨਾਂ ਨੂੰ ਪਤਾ ਹੁੰਦਾ ਕਿ ਇੱਕ ਧਾਰਮਿਕ ਸਥਾਨ ਦੀ ਮਰਜ਼ਾਦਾ ਦਾ ਕੀ ਖਿਆਲ ਹੁੰਦਾ ਉਸ ਨੂੰ ਉਹ ਲੈ ਕੇ ਚੱਲਦੇ ਆ ਸੋ ਰਹੀ ਗੱਲ ਪਿਛਲੇ ਦਿਨਾਂ 'ਚ ਇੱਕ ਜਿਹੜੀ ਲੜਕੀ ਆ ਅਰਚਨਾ ਉਸ ਨੇ ਇੱਕ ਨਵਾਂ ਬਵਾਦ ਪੈਦਾ ਕੀਤਾ ਜਿਹਦੇ ਬਾਰੇ ਇਹ ਗੱਲ ਕਲੀਅਰ ਹੋ ਚੁੱਕੀ ਆ ਮੈਂ ਵਿਸਥਾਰ ਦੇਣ ਦੀ ਲੋੜ ਨਹੀਂ ਕਿ ਉਹ ਇੱਥੇ ਸਿਰਫ ਦੇ ਸਿਰਫ ਆਪਣੀ ਫੋਟੋ ਸ਼ੂਟ ਕਰਨ ਵਾਸਤੇ ਆਈ ਸੀ ਉਹ ਨਤਮਸਤਕ ਹੋਣ ਵਾਸਤੇ ਨਹੀਂ ਆਈ ਇਹ ਗੱਲ ਮੈਂ ਨਹੀਂ ਕਹਿ ਰਿਹਾ ਜਾਂ ਪ੍ਰਬੰਧ ਨਹੀਂ ਕਹਿ ਰਿਹਾ ਇਹ ਸਾਰੇ ਚੈਨਲ ਇਸ ਗੱਲ ਲਈ ਜਿਹੜੇ ਆ ਸਹਿਮਤ ਨਹੀਂ ਤੇ ਲੋਕ ਸਹਿਮਤ ਨੇ ਸੋ ਉਸ ਦਾ ਉਸ ਤੋਂ ਬਾਅਦ ਉਹਨੇ ਇੱਕ ਨਵਾਂ ਬਵਾਦ ਪੈਦਾ ਕੀਤਾ ਤੇ ਜਿਹੜਾ ਉਹਨੇ ਸੋਸ਼ਲ ਮੀਡੀਆ ਤੇ ਪਾਇਆ ਤੇ ਜਿਹੜਾ ਸ਼ਰੌਣੀ ਗੁਰਦੁਆਰਾ ਪ੍ਰਬੰਧ ਕਮੇਟੀ ਕਿਉਂਕਿ ਸਿੱਖਾਂ ਦੀ ਸੰਸਥਾ ਤੇ ਗੁਰੂ ਨਾਨਕ ਨਾਮ ਲੇਵਾ ਸੰਗਤ ਦਾ ਸਹਿਯੋਗ ਆ ਤਾਂ ਉਹਨਾਂ ਵੱਲੋਂ ਇੱਕ ਵੱਡਾ ਇਤਰਾਜ ਆਇਆ ਕਿ ਕਿਸੇ ਨੂੰ ਵੀ ਕਿਸੇ ਧਾਰਮਿਕ ਸਥਾਨ ਦੀ ਮਰਯਾਦਾ ਦਾ ਖਿਆਲ ਰੱਖਣਾ ਚਾਹੀਦਾ ਤੇ ਉਹਦੀ ਲੰਘਣਾ ਨਹੀਂ ਕਰਨੀ ਚਾਹੀਦੀ ਜਿਸ ਗੱਲ ਤੇ ਅਰਚਨਾ ਨੇ ਇਹ ਗੱਲ ਕੀਤੀ ਆ ਤੇ ਉਹਦੇ ਖਿਲਾਫ ਅਸੀਂ ਇੱਕ ਰਿਪੋਰਟ ਦਿੱਤੀ ਆ ਗੱਲ ਕਲੀਅਰ ਕਰਦੀ ਹੈ ਕਿ ਇੱਕ ਦਿਨ ਦਾ 1 ਲੱਖ ਯਾਤਰੀ ਇੱਥੇ ਆਉਂਦਾ ਜੋ ਸਤਕਾਰ ਸਾਡੇ ਮਨਾਂ 'ਚ ਉਹਨਾਂ ਲਈ ਆ ਉਹੀ ਸਤਕਾਰ ਅਰਚਨਾ ਦੇ ਲਈ ਵੀ ਆ ਅੱਜ ਵੀ ਹੈ ਕੋਈ ਗੱਲ ਨਹੀਂ ਪਰ ਜਿਹੜੀ ਉਹਨੇ ਅਵੇਲਨਾ ਕੀਤੀ ਆ ਉਹਦੇ ਲਈ ਅਸੀਂ ਲਿਖਤੀ ਰੂਪ ਵਿੱਚ ਪ੍ਰਸ਼ਾਸਨ ਨੂੰ ਦਿੱਤਾ ਜਿਹੜਾ ਕਿ ਸਾਡਾ ਫਰਜ ਬਣਦਾ ਦੇਣਾ ਸੋ ਇਸ ਕਰਕੇ ਉਸ ਤੋਂ ਬਾਅਦ ਅਰਚਨਾ ਜਿਹੜੀ ਆ ਇਹ ਇੱਕ ਮਾਫੀ ਮੰਗਦੀ ਆ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਜਾਣੇ ਜਾਣ ਜਾਣੇ ਦੇ ਵਿੱਚ ਕੀ ਫਰਕ ਹੁੰਦਾ ਇਹਨਾਂ ਦੀ ਜਿੰਨੀ ਵੀ ਕਾਰਵਾਈ ਸੀ ਉਹ ਸਾਰੀ ਜਾਣੇ ਦੇ ਵਿੱਚ ਸੀ ਕਿਉਂਕਿ ਇਹ ਪੜ੍ਹੇ ਲਿਖੇ ਨੇ ਇੱਕ ਵਕੀਲ ਨੇ ਉਮਰ 42 ਸਾਲ ਦੇ ਕਰੀਬ ਇਹਨਾਂ ਦੀ ਉਮਰ ਆ ਸੋ ਬੜੇ ਲੰਬੇ ਸਮੇਂ ਤੋਂ ਇਹ ਆਪਣੇ ਸੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਸਰਕਾਰ ਮਰਖਦੇ ਆ ਪਰ ਐਤ ਕੀ ਦਾ ਜਿਹੜਾ ਸੋਸ਼ਲ ਮੀਡੀਆ ਇਹਨਾਂ ਨੇ ਧਰਮ ਦੀ ਵਗਿਆ ਕਰਕੇ ਆਪਣੇ ਆਪ ਨੂੰ ਬਾਰਨ ਦੀ ਕੋਸ਼ਿਸ਼ ਕੀਤੀ ਹੈ ਜਿਹੜੀ ਮੈਂ ਸਮਝਦਾ ਕੋਈ ਵੀ ਧਰਮ ਨਾਲ ਸੰਬੰਧਿਤ ਵਿਅਕਤੀ ਜਿਹੜਾ ਇਸ ਗੱਲ ਦਾ ਸਹਿਯੋਗ ਨਹੀਂ ਕਰਦਾ ਹੁਣ ਇਹਨਾਂ ਨੇ ਇੱਕ ਮਾਫੀ ਮੰਗੀ ਤੇ ਮਾਫੀ ਦੇ ਵਿੱਚ ਕਿਹਾ ਕਿ ਜਿਹੜੇ ਮੈਨੂੰ ਬਲਾਤਕਾਰ ਤੇ ਮੈਨੂੰ ਕਤਲ ਦੀ ਆ ਰਹੀ ਆ ਅਸੀਂ ਇਹਨਾਂ ਨੂੰ ਹੱਥ ਜੋੜ ਕੇ ਕਿਹਾ ਕਿ ਕਿ ਅਰਚਨਾ ਜੀ ਤੁਸੀਂ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਧਮਕੀ ਦਿੱਤੀ ਆ ਕਿਉਂਕਿ ਸਿੱਖ ਜਿਹੜਾ ਵਾ ਇਸ ਤਰ੍ਹਾਂ ਦੇ ਕੰਮ ਵਿੱਚ ਨਹੀਂ ਪੈਂਦਾ ਸਿੱਖ ਦਾ ਫਲਸਫਾ ਸਿੱਖ ਦਾ ਗੁਰੂ ਇਹ ਨਹੀਂ ਕਹਿੰਦਾ ਕਿਸੇ ਔਰਤ ਦੇ ਖਿਲਾਫ ਉਹਨੂੰ ਮਾਰਨਾ ਕਿਸੇ ਵੀ ਕਿਹਨਾ ਗਊ ਗਰੀਬ ਦੀ ਰਾਖੀ ਕਰਨਾ ਸਾਡਾ ਫਰਜ਼ ਆ ਤੋ ਜਿਹੜੇ ਤੁਹਾਨੂੰ ਮਾੜਾ ਭਾਰੀ ਭਾਸ਼ਾ ਵਰਤਦੇ ਆ ਤੁਹਾਨੂੰ ਬਲੈਫਕਾਰ ਕਰਨ ਦੀ ਧਮਕੀ ਦਿੰਦੇ ਆ ਉਹਨਾਂ ਦੇ ਖਿਲਾਫ ਕਾਨੂੰਨੀ ਚਾਰਾ ਜੋ ਕਰੋ ਜਿਹੜੀ ਕਿ ਕਰਨੀ ਚਾਹੀਦੀ ਆ ਪਰ ਉਹਨਾਂ ਨੇ ਅੱਜ ਤੱਕ ਨਹੀਂ ਕੀਤੀ ਕਿਉਂਕਿ ਉਸ ਪਾਸੇ ਜਾਣਾ ਨਹੀਂ ਚਾਹੁੰਦੇ ਸਾਨੂੰ ਕਲੀਅਰ ਹੋ ਗਿਆ ਕਿ ਉਹ ਇਸ ਕਰਕੇ ਕਹਿ ਰਹੇ ਨੇ ਕਿ ਉਹਨਾਂ ਨੂੰ ਇਸ ਗੱਲ ਤੇ ਫੇਮ ਮਿਲੀ ਇਸ ਗੱਲ ਨੂੰ ਪੜਗਾੜ ਪੈਦਾ ਕਰ ਰਹੇ ਨੇ ਜਿਹਦੇ ਵਿੱਚ ਬੜੀ ਖਤਰਨਾਕ ਗੱਲ ਇਹ ਵੀ ਆ ਕਿ ਇਕੱਲੇ ਧਰਮ ਦੀ ਨਹੀਂ ਐ ਇੱਥੇ ਹਿੰਦੂ ਸਿੱਖ ਦੇ ਪੱਚ ਵੀ ਪਾੜਾ ਪਾਉਣ ਦੀ ਉਹ ਵੱਡੀ ਕੋਸ਼ਿਸ਼ ਕਰ ਰਹੇ ਆ ਪਰ ਮੈਂ ਇੱਥੇ ਸਤਿਕਾਰ ਦੇਣਾ ਸਨਮਾਨ ਦੇਣਾ ਬਹੁਤ ਵੱਡੀ ਗਿਰਤੀ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੇ ਇਸ ਕਾਰਜ ਨੂੰ ਮਾੜਾ ਕਿਹਾ ਇਸ ਗੱਲ ਤੇ ਨਿੰਦਿਆ ਕੀਤੀ ਆ ਪਰ ਮੈਂ ਹੁਣ ਦੇਖ ਰਿਹਾ ਕਿ ਅੱਜ ਜਿਹੜੀ ਨਵੀਂ ਉਹਨਾਂ ਨੇ ਪਾਈ ਆ ਪੋਸਟ ਉਹਦੇ ਵਿੱਚ ਉਹਨਾਂ ਨੇ ਧਮਕੀ ਦਿੱਤੀ ਆ ਕਿ ਜੇ ਤੁਸੀਂ ਐਫ ਆਈ ਆਰ ਨਾ ਵਾਪਸ ਲਈ ਤਾਂ ਮੈਰੀ ਟੀਮ ਜਿਹੜੀ ਆ ਆ ਕੁਛ ਤੇ ਆ ਕੁਛ ਕਰ ਦੇਗੀ ਅਰਚਨਾ ਜੀ ਸਾਡਾ ਕਲੀਅਰ ਕਰਦੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰੰਧਕਮੇਟੀ ਦਾ ਅਰਚਨਾ ਦੇ ਨਾਲ ਕੋਈ ਮਾਮਲਾ ਨਹੀਂ ਸਾਡਾ ਕੋਈ ਤੁਹਾਡੇ ਨਾਲ ਨਿੱਜੀ ਵਿਰੋਧ ਨਹੀਂ ਤੁਸੀਂ ਜਿਹੜਾ ਕੁਝ ਕੀਤਾ ਉਸ ਗੱਲ ਹੀ ਅਸੀਂ ਪ੍ਰਸ਼ਾਸਨ ਨੂੰ ਅਰਜੀ ਦਿੱਤੀ ਪ੍ਰਸ਼ਾਸਨ ਨੇ ਉਸ ਦੇ ਖਿਲਾਫ ਧਾਰਾ ਲਾਈ ਪ੍ਰਸ਼ਾਸਨ ਉਹ ਤੁਹਾਨੂੰ ਸੱਦਰਿਆ ਤੁਸੀਂ ਕਾਨੂੰਨ ਦੇ ਜਾਣਕਾਰ ਹੋ ਬੇਲੋੜਾ ਵਿਵਾਦ ਪੈਦਾ ਕਰਕੇ ਤੁਸੀਂ ਆਪਣੀ ਫੇਮ ਲੈਣਾ ਚਾਹੁੰਦੇ ਹੋ ਅਸਲ ਗੱਲ ਇਹੋ ਹੀ ਆ ਜਿਹੜੀ ਦਿਖਾਈ ਦੇ ਰਹੀ ਆ ਤੁਹਾਡੇ ਨਾਲ ਕੁਝ ਸ਼ਕਤੀਆਂ ਵੀ ਜੁੜਗੀਆਂ ਨੇ ਜਿਹੜੀਆਂ ਕਿਸੇ ਨਾ ਕਿਸੇ ਢੰਗ ਨਾਲ ਸਿੱਖਾਂ ਨੂੰ ਸਿੱਖਾਂ ਦੇ ਧਾਰਮਿਕ ਸਥਾਨ ਨੂੰ ਟਰੋਲ ਕਰਨ ਦਾ ਯਤਨ ਕਰ ਰਹੀਆਂ ਨੇ ਜਿਹੜੀ ਗੱਲ ਹੁਣ ਅਸੀਂ ਮਹਿਸੂਸ ਕਰ ਰਹੇ ਹਾਂ ਸੋ ਤੁਹਾਨੂੰ ਇਹ ਗੱਲ ਦੱਸ ਦਈਏ ਕਿ ਸਾਡਾ ਨਿੱਜੀ ਮਸਲਾ ਨਹੀਂ ਹੈ ਤੇ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਨੀ ਕਰਨੀਆਂ ਸੋ ਪਰ ਮੈਂ ਇੱਕ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਫੇਮ ਬਹੁਤ ਖਟਿਆ ਹੋਏਗਾ ਬਹੁਤ ਕੁਛ ਕੀਤਾ ਹੋਏਗਾ ਪਰ ਤੁਹਾਡੇ ਮਾਤਾ ਪਿਤਾ ਨੂੰ ਮੈਂ ਇਹ ਅਪੀਲ ਕਰਦਾ ਕਿ ਉਹ ਤੁਹਾਨੂੰ ਸੰਸਕਾਰ ਦੇਣ ਕਿਉਂਕਿ ਇਹ ਦੇਸ਼ ਜਿਹੜਾ ਵਾ ਇਹ ਧਾਰਮਿਕ ਸੰਸਕਾਰੀ ਦੇਸ਼ ਆ ਰੱਬ ਦੇ ਘਰ ਨਾਲ ਜਾਂ ਰੱਬ ਨਾਲ ਮੱਥਾ ਲਾਉਣ ਵਾਲੇ ਦੀ ਹਸ਼ਰ ਕੀ ਹੁੰਦਾ ਇਹ ਚੰਗਾ ਨਹੀਂ ਹੁੰਦਾ ਮੇਰੇ ਮਨ ਦੇ ਵਿੱਚ ਇੱਕ ਡਰ ਤੇ ਇੱਕ ਭੈ ਪੈਦਾ ਹੋਇਆ ਮੈਂ ਉਸ ਗੱਲ ਨੂੰ ਨਹੀਂ ਕਹਿਣਾ ਚਾਹੁੰਦਾ ਕਿ ਰੱਬ ਦੀ ਮਾਰ ਜਿਹੜੀ ਵਗਦੀ ਆ ਫਿਰ ਬੰਦਾ ਉਸ ਤੋਂ ਬਾਅਦ ਉਹਦਾ ਕੋਈ ਕੋ ਰਸਤਾ ਨਹੀਂ ਹੁੰਦਾ ਤੁਸੀਂ ਰੱਬ ਦੇ ਘਰ ਨਾਲ ਮੱਥਾ ਨਾ ਲਾਓ ਜੇ ਤੁਹਾਡੇ ਮਨ ਦੇ ਅੰਦਰ ਕੋਈ ਮਾਫੀ ਦੀ ਗੱਲ ਆ ਤਾਂ ਖੁੱਲੇ ਦਿਲ ਨਾਲ ਰੱਬ ਦੇ ਘਰ ਆ ਕੇ ਤੁਸੀਂ ਇਹ ਗੱਲ ਕਰ ਸਕਦੇ ਹੋ ਸ਼ਰੌਣੀ ਗੁਰਦਰਾਪੁਰੰਦ ਕਮੇਟੀ ਦੇ ਪ੍ਰਬੰਧਾਂ ਤੇ ਉਂਗਲ ਲਾ ਕੇ ਉਹਨੂੰ ਦੁਈ ਦਬੈਤ ਦਾ ਉਹਨੂੰ ਕਹਿੰਦੇ ਹੁੰਦੇ ਆ ਲੰਚਣ ਲਾ ਕੇ ਤੁਸੀਂ ਇਸ ਪ੍ਰਬੰਧ ਨੂੰ ਬਦਨਾਮ ਕਰਨਾ ਚਾਹੁੰਦੇ ਹੋ ਜਿਹੜਾ ਕਿ ਨਹੀਂ ਹੋ ਸਕਦਾ ਕਿਉਂਕਿ ਇਸ ਪ੍ਰਬੰਧ ਦੇ ਵਿੱਚ ਜੋ ਸਨਮਾਨ ਤੇ ਮਾਣ ਕੁੱਲ ਦੁਨੀਆ ਦੇ ਅੰਦਰ ਧਰਮ ਦੇ ਲੋਕਾਂ ਨੂੰ ਮਿਲਦਾ ਉਹ ਕਦੇ ਹੋਰ ਨਹੀਂ ਮਿਲਦਾ ਇਹ ਸਾਨੂੰ ਇਸ ਗੱਲ ਦਾ ਅਸੀਂ ਇਸ ਗੱਲ ਦਾ ਮਾਣ ਵੀ ਕਰਦੇ ਹਾਂ ਇਹ ਗੁਰੂ ਦਾ ਦਿੱਤਾ ਸਿਧਾਂਤ ਹੈ ਗੁਰੂ ਦਿੱਤੀ ਮਰਜ਼ਾਦਾ ਸੋ ਬੇਲੋੜਾ ਸ਼ਰੋਣੀ ਕਮੇਟੀ ਨਾਲ ਟਕਰਾਅ ਕਰਨ ਦੀ ਲੋੜ ਨਹੀਂ ਨਾ ਸਾਡਾ ਕੋਈ ਮਕਸਦ ਹੈ ਕਿ ਤੁਹਾਡੇ ਨਾਲ ਟਕਰਾਅ ਕੀਤਾ ਜਾਵੇ ਤੁਸੀਂ ਜਿਹੜੀ ਇਹ ਫੇਮ ਲੈਣਾ ਚਾਹੁੰਦੇ ਹੋ ਇਹ ਧਰਮ ਦੇ ਖੇਤਰ ਦੇ ਧਰਮ ਦੀ ਮਰਜ਼ਾਦਾ ਨੂੰ ਲੰਘਣਾ ਕਰਕੇ ਲੈਣਾ ਚਾਹੁੰਦੇ ਹੋ ਜਿਹੜੀ ਕਿ ਮੈਂ ਸਮਝਦਾ ਕਿ ਚੰਗੀ ਨਹੀਂ ਬਹੁਤ ਲੋਕਾਂ ਨੇ ਤੁਹਾਨੂੰ ਅਕਲ ਵੀ ਦਿੱਤੀ ਹੋਣੀ ਆ ਉਹਨਾਂ ਦੀ ਗੱਲ ਤੁਸੀਂ ਸੁਣ ਲਓ ਤੇ ਇਸ ਮਾਮਲੇ ਨੂੰ ਸ਼ਰੋਣੀ ਕਮੇਟੀ ਕਿਤੇ ਵੀ ਵਧਾਉਣਾ ਨਹੀਂ ਚਾਹਦੀ ਨਾ ਅਸੀਂ ਕਿਸੇ ਨੂੰ ਨਜਾਇਜ਼ ਕਿਸੇ ਤੇ ਇਲਜ਼ਾਮ ਲਾਉਨੇ ਆ ਨਾ ਕਿਸੇ ਖਿਲਾਫ ਕਾਰਵਾਈ ਕਰਦੇ ਆ ਕਾਨੂੰਨ ਨੇ ਜੋ ਕਾਰਵਾਈ ਕਰਨੀ ਆ ਤੁਸੀਂ ਕਾਨੂੰਨਦਾਨ ਹੋ ਕਾਨੂੰਨ ਨੂੰ ਸਮਝਦੇ ਹੋ ਉਹ ਕਾਰਵਾਈ ਕਰ ਰਿਹਾ ਉਸ ਤੋਂ ਇਲਾਵਾ ਜੇ ਤੁਹਾਡੇ ਮਨ ਦੇ ਅੰਦਰ ਗੁਰੂ ਪ੍ਰਤੀ ਸ਼ਰਧਾ ਸਤਕਾਰ ਕੋਈ ਭੈ ਆ ਤੇ ਤੁਸੀਂ ਉਹ ਆ ਕੇ ਗੁਰੂ ਘਰ ਆ ਕੇ ਜਦੋਂ ਵੀ ਇਸ ਗੱਲ ਲਈ ਆਪਣੀ ਮਾਫੀ ਮੰਗੋਗੇ ਮੈਨੂੰ ਲੱਗਦਾ ਕਿ ਗੁਰੂ ਉਸ ਗੱਲ ਤੇ ਮਾਫ ਕਰ ਸਕਦਾ